ਜਦ ਤੁਸੀਂ ਰੱਜ ਕੇ ਖਾਓ ਅਤੇ ਚੰਗੇ ਘਰ ਬਣਾ ਕੇ ਉਹਨਾਂ ਵਿੱਚ ਵਸ ਜਾਓ, ਜਦ ਤੁਹਾਡੇ ਚੋਣੇ ਅਤੇ ਤੁਹਾਡੇ ਇੱਜੜ ਵਧ ਜਾਣ ਅਤੇ ਤੁਹਾਡੇ ਚਾਂਦੀ ਸੋਨਾ ਵਧ ਜਾਵੇ, ਸਗੋਂ ਤੁਹਾਡਾ ਸਭ ਕੁਝ ਹੀ ਵਧ ਜਾਵੇ, ਤਦ ਤੁਹਾਡੇ ਮਨ ਵਿੱਚ ਹੰਕਾਰ ਆ ਜਾਵੇ।
ਹੂੰ ਹਾਂਜੀ। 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 ਹਾਲੇਲੂਇਆ।
ਹਾਲੇਲੂਇਆ।
ਖੁਦਾ ਦਾ ਕਲਾਮ ਦੱਸਦਾ ਪਿਆ ਏ, ਕਹਿੰਦਾ ਅਜਿਹਾ ਨਾ ਹੋਵੇ, ਕਹਿੰਦਾ ਜਦੋਂ ਤੁਸੀਂ ਰੱਜ ਕੇ ਖਾਣ ਲੱਗ ਜਾਓ ਤੇ ਚੰਗੇ ਸੋਹਣੇ ਘਰ ਬਣਾ ਕੇ ਉਹਨਾਂ ਦੇ ਵਿੱਚ ਰਹਿਣ ਲੱਗ ਜਾਓ। ਜਦੋਂ ਅਸੀਂ ਪੈਦਲ ਬੰਦਗੀ ਕਰਦੇ ਆ ਉਹ ਕਰਦੇ ਸੀ, ਉਦੋਂ ਅਸੀਂ ਬਹੁਤ ਜ਼ਿਆਦਾ ਪ੍ਰਭੂ ਦਾ ਧੰਨਵਾਦ ਕਰਦੇ ਸੀ, ਸ਼ੁਕਰਾਨਾ ਕਰਦੇ ਸੀ। ਨਾ ਕਦੇ ਬੰਦਗੀ ਮਿਸ ਕੀਤੀ, ਐਤਵਾਰ ਦਾ ਦਿਨ ਕਦੇ ਭੁੱਲੇ ਨਹੀਂ ਸੀ। ਪਰ ਪ੍ਰਭੂ ਦਾ ਕਲਾਮ ਕੀ ਦੱਸਦਾ? ਕਹਿੰਦਾ ਅਜਿਹਾ ਨਾ ਹੋਵੇ, ਕਹਿੰਦਾ ਜਦੋਂ ਤੁਸੀਂ ਰੱਜ ਕੇ ਖਾਣ ਲੱਗ ਜਾਓ ਤੇ ਚੰਗੇ ਸੋਹਣੇ ਘਰ ਬਣਾ ਕੇ ਉਹਨਾਂ ਦੇ ਵਿੱਚ ਰਹਿਣ ਲੱਗ ਜਾਓ, ਤੇ ਜਦੋਂ ਤੁਹਾਡਾ ਮਾਲ ਡੰਗਰ ਵੱਧ ਜਾਵੇ, ਜਦੋਂ ਤੁਹਾਡਾ ਸਾਰਾ ਕੁਝ ਵੱਧ ਜਾਵੇ, ਲਿਖਿਆ ਤੁਹਾਡਾ ਪੈਸਾ ਟਕਾ ਵੱਧ ਜਾਵੇ, ਤੁਹਾਡਾ ਸੋਨਾ ਤੇ ਚਾਂਦੀ ਵੀ ਵੱਧ ਜਾਵੇ, ਉਦੋਂ ਪਰਮੇਸ਼ਵਰ ਨੂੰ ਭੁੱਲ ਜਾਇਓ। ਕਿਵੇਂ ਲਿਖਿਆ ਜੀ? ਕੀ ਲਿਖਿਆ? ਕਿਤੇ ਪਰਮੇਸ਼ਵਰ ਨੂੰ ਭੁੱਲ ਜਾਓ ਤੇ ਤੁਹਾਡੇ ਮਨ 'ਚ ਹੰਕਾਰ ਆ ਜਾਵੇ। ਇਜ਼ਰਾਈਲੀਆਂ ਦੇ ਮਨ 'ਚ ਹੰਕਾਰ ਆਇਆ ਸੀ, ਜੋ ਕੁਝ ਸੀਗਾ ਉਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ ਸੀ ਉਹਨਾਂ ਕੋਲ। ਹਾਲੇਲੂਇਆ। ਖੁਦਾ ਦੇ ਲੋਕੋ, ਪਰਮੇਸ਼ਵਰ ਦਾ ਕਲਾਮ ਦੱਸਦਾ ਪਿਆ ਏ ਕਿ ਸਾਨੂੰ ਪਰਮੇਸ਼ਵਰ ਨੇ ਜੇ ਸੌਖਿਆ ਕਰ ਦਿੱਤਾ ਏ, ਸਾਨੂੰ ਪ੍ਰਭੂ ਨੇ ਜੇ ਬਰਕਤ ਦੇ ਦਿੱਤੀ ਹੈ, ਸਾਡੇ ਤੇ ਪ੍ਰਭੂ ਨੇ ਜੇ ਸਾਡੀ ਸੋਚ ਨਾਲੋਂ, ਆਸ ਉਮੀਦ ਨਾਲੋਂ, ਅਸੀਂ ਜਿਸ ਚੀਜ਼ ਦਾ ਸੁਪਨਾ ਵੀ ਨਹੀਂ ਲੈ ਸਕਦੇ ਸੀ, ਉਨੀ ਬਰਕਤ ਖੁਦਾ ਨੇ ਦੇ ਦਿੱਤੀ ਆ, ਉਸ ਤੋਂ ਵੀ ਵੱਧ ਕੇ ਪ੍ਰਭੂ ਨੇ ਕਰ ਦਿੱਤਾ ਏ। ਕੀ ਅਸੀਂ ਬੰਦਗੀ ਭੁੱਲ ਜਾਈਏ? ਕੀ ਅਸੀਂ ਘਰ ਵਿੱਚ ਮਹੀਨੇ ਬਾਅਦ ਪ੍ਰਾਰਥਨਾ ਕਰਨੀ ਭੁੱਲ ਜਾਈਏ? ਕੀ ਅਸੀਂ ਚਰਚ ਜਾਣਾ ਹੀ ਭੁੱਲ ਜਾਈਏ? ਖੁਦਾ ਦਾ ਕਲਾਮ ਦੱਸਦਾ ਕਿਤੇ ਤੁਹਾਡੇ ਮਨ 'ਚ ਹੰਕਾਰ ਆ ਜਾਏ। ਇੱਕ ਥਾਂ ਤੇ ਪ੍ਰਭੂ ਦੇ ਵਚਨ 'ਚ ਲਿਖਿਆ, ਕਹਿੰਦਾ ਖਬਰਦਾਰ, ਕਹਿੰਦਾ ਕਿਤੇ ਤੁਸੀਂ ਆਖੋ ਕਿ ਇਹ ਧਨ ਤੇ ਇਹ ਦੌਲਤ ਸਾਡੇ ਹੱਥਾਂ ਦੀ ਕਮਾਈ ਨੇ ਕਮਾਇਆ। ਕਿਹਨਾਂ ਨੇ ਕਮਾਇਆ ਜੀ? ਇਹ ਤਾਂ ਸਾਡੇ ਹੱਥਾਂ ਨੇ ਕਮਾਇਆ। ਇਹ ਦੌਲਤ ਤਾਂ ਅਸੀਂ ਖੁਦ ਕਮਾਈ ਹੈ, ਅਸੀਂ ਮਿਹਨਤ ਕੀਤੀ, ਅਸੀਂ ਦਿਨ ਰਾਤ ਖਪੇ, ਫਿਰ ਇਹ ਕਮਾਈ ਕੀਤੀ। ਤਾਂ ਖੁਦਾ ਦਾ ਲੋਕੋ, ਪਰਮੇਸ਼ਵਰ ਦਾ ਵਚਨ ਕਹਿੰਦਾ, ਕਹਿੰਦਾ ਚੇਤੇ ਰੱਖੋ ਕਿ ਜਦੋਂ ਤੁਸੀਂ ਮਾਂਦਗੀ ਦੇ ਮੰਜੇ ਤੇ ਪਏ ਸੀ, ਚੂਕ ਰਹੇ ਸੀ, ਉਦੋਂ ਉਦੋਂ ਮਿਹਨਤ ਕਿੱਧਰ ਗਈ ਸੀ ਤੁਹਾਡੀ? ਉਦੋਂ ਤੁਹਾਡੀਆਂ ਤਾਕਤਾਂ ਕਿੱਧਰ ਗਈਆਂ ਸੀ? ਉਦੋਂ ਤੁਹਾਡਾ ਬਲ ਕਿੱਥੇ ਗਿਆ ਸੀ? ਪ੍ਰਭੂ ਦਾ ਕਲਾਮ ਦੱਸਦਾ ਪਿਆ, ਕਹਿੰਦਾ ਖਬਰਦਾਰ, ਖਬਰਦਾਰ ਕਰ ਰਿਹਾ ਪਰਮੇਸ਼ਵਰ ਦਾ ਵਚਨ, ਚੌਕਸ ਕਰ ਰਿਹਾ ਖੁਦਾ ਦੇ ਲੋਕੋ ਸਾਨੂੰ। ਪਰ ਜੇ ਅਸੀਂ ਨਾ ਚੌਕਸ ਹੋਏ, ਜੇ ਅਸੀਂ ਨਾ ਸੁਣੀ, ਤਾਂ ਪਰਮੇਸ਼ਵਰ ਦਾ ਕਲਾਮ ਦੱਸਦਾ ਉਹ ਪਿਆਰ ਕਰਨ ਵਾਲਾ ਤੇ ਭਸਮ ਕਰਨ ਵਾਲੀ ਅੱਗ ਵੀ ਹੈ। ਉਹਦੀ ਅੱਗ, ਉਹਦਾ ਕ੍ਰੋਧ, ਉਹਦਾ ਗੁੱਸਾ ਫਿਰ ਕੋਈ ਸਹਿਣ ਨਹੀਂ ਕਰ ਪਾਉਂਦਾ। ਇਸ ਕਰਕੇ ਪਰਮੇਸ਼ਵਰ ਦਾ ਕਲਾਮ ਕੀ ਦੱਸਦਾ ਪਿਆ ਹੈ? ਕਹਿੰਦਾ ਜਦੋਂ ਤੁਸੀਂ ਰੱਜ ਕੇ ਖਾਣ ਲੱਗ ਜਾਓ, ਚੰਗੇ ਸੋਹਣੇ ਘਰ ਬਣਾ ਕੇ ਉਹਨਾਂ 'ਚ ਰਹਿਣ ਲੱਗ ਜਾਓ, ਤੁਹਾਡੇ ਮਾਲ ਡੰਗਰ ਵੱਧ ਜਾਏ, ਤੁਹਾਡਾ ਇੱਜੜ ਵੱਧ ਜਾਏ, ਤੁਹਾਡਾ ਸੋਨਾ ਤੇ ਚਾਂਦੀ ਵੱਧ ਜਾਵੇ, ਕਹਿੰਦਾ ਉਸ ਵੇਲੇ ਪਰਮੇਸ਼ਵਰ ਨੂੰ ਕੀ ਰੱਖਣਾ? ਚੇਤੇ ਰੱਖਣਾ, ਬਲਕਿ ਹੋਰ ਜ਼ਿਆਦਾ ਖੁਦਾ ਦਾ ਧੰਨਵਾਦ ਕਰਨਾ, ਹੋਰ ਜ਼ਿਆਦਾ ਪਰਮੇਸ਼ਵਰ ਦਾ ਸ਼ੁਕਰਾਨਾ ਕਰਨਾ ਕਿ ਹੇ ਪ੍ਰਭੂ ਤੇਰਾ ਧੰਨਵਾਦ ਕਿ ਤੂੰ ਮੇਰੀ ਸੋਚ ਨਾਲੋਂ, ਤੂੰ ਸਾਡੀ ਆਸ ਨਾਲੋਂ, ਸੋਚ ਨਾਲੋਂ ਸਾਨੂੰ ਵੱਧ ਕੇ ਦਿੱਤਾ, ਤੇਰਾ ਧੰਨਵਾਦ।
ਹਾਲੇਲੂਇਆ।
ਹੇ ਪ੍ਰਭੂ ਅਸੀਂ ਤਾਂ ਇੰਨੇ ਦੇ ਯੋਗ ਨਹੀਂ ਸੀ, ਤੂੰ ਸਾਨੂੰ ਬਹੁਤ ਦੇ ਦਿੱਤਾ। ਜੇ ਖੁਦਾ ਦੇ ਲੋਕੋ ਅਸੀਂ ਇਹਨਾਂ ਗੱਲਾਂ ਦੇ ਉੱਤੇ, ਪਰਮੇਸ਼ਰ ਦੇ ਕਲਾਮ ਦੇ ਉੱਤੇ ਅਸਰ ਨਾ ਨਾ ਕੀਤਾ, ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਇਜ਼ਰਾਈਲੀਆਂ ਦੇ ਨਾਲ ਵਚਨ ਦੇ ਵਿੱਚ ਲਿਖਿਆ ਜੋ ਕੁਝ ਸੀ ਉਹਨਾਂ ਦਾ ਸਾਰਾ ਕੁਝ ਖਤਮ ਹੋ ਗਿਆ ਸੀ। ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਇਜ਼ਰਾਈਲੀਆਂ ਨੇ ਬੁਰਾਈ ਕੀਤੀ ਪਰਮੇਸ਼ਰ ਦੇ ਸਨਮੁਖ। ਇਜ਼ਰਾਈਲੀ ਆਪਣੀ ਮਨ ਮਰਜ਼ੀ ਕਰ ਰਹੇ ਸੀ ਖੁਦਾ ਦੇ ਅੱਗੇ। ਉਹਨਾਂ ਨੇ ਆਖਿਆ ਕਿ ਸਾਡੀ ਅਕਲ, ਸਾਡੀ ਸਮਝ ਹੈ ਜਿਹੜੀ, ਉਹ ਹੀ ਸਭ ਕੁਝ ਕਰ ਰਹੀ ਹੈ। ਉਹਨਾਂ ਨੇ ਆਪਣੀ ਦਿਮਾਗ ਦੇ ਨਾਲ, ਆਪਣੇ ਸ਼ੈਤਾਨੀ ਦਿਮਾਗ ਦੇ ਨਾਲ, ਪਰਮੇਸ਼ਰ ਦੀ ਦਿੱਤੀ ਬੁੱਧ ਨਾਲ ਨਹੀਂ, ਦਿਮਾਗ ਦੇ ਨਾਲ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਕੀਤੀਆਂ ਕਿ ਜਿਨ੍ਹਾਂ ਦੇ ਕਾਰਨ ਕਰਕੇ ਪਰਮੇਸ਼ਵਰ ਦਾ ਕ੍ਰੋਧ ਉਹਨਾਂ ਦੇ ਉੱਤੇ ਭੜਕ ਗਿਆ, ਜਿਨ੍ਹਾਂ ਗੱਲਾਂ ਦੇ ਕਾਰਨ ਕਰਕੇ ਪਰਮੇਸ਼ਵਰ ਉਹਨਾਂ ਤੇ ਨਿਰਾਸ਼ ਹੋ ਗਿਆ। ਤੇ ਖੁਦਾ ਦੇ ਕਲਾਮ 'ਚ ਲਿਖਿਆ ਕਿ ਪਰਮੇਸ਼ਵਰ ਨੇ ਫਿਰ ਇਜ਼ਰਾਈਲੀਆਂ ਨੂੰ ਸੱਤ ਵਰਿਆਂ ਦੇ ਲਈ ਮਦਿਆਨੀਆਂ ਦੇ ਹੱਥ ਵਿੱਚ ਕਬਜ਼ੇ 'ਚ ਕਰ ਦਿੱਤਾ। ਕਿੰਨੇ ਵਰਿਆਂ ਦੇ ਲਈ ਜੀ? ਸੱਤ ਵਰਿਆਂ ਦੇ ਲਈ ਮਦਿਆਨੀਆਂ ਦੇ ਕਬਜ਼ੇ ਵਿੱਚ ਕਰ ਦਿੱਤਾ। ਜਦੋਂ ਇਜ਼ਰਾਈਲੀ ਪਰਮੇਸ਼ਵਰ ਦਾ ਗੁੱਸਾ ਉਹਨਾਂ ਤੇ ਭੜਕਿਆ ਤੇ ਉਹ ਕਿਹਦੇ ਕਬਜ਼ੇ ਹੋ ਗਏ? ਮਦਿਆਨੀਆਂ ਦੇ ਕਬਜ਼ੇ ਆ ਗਏ। ਅੱਜ ਕਲੀਸਿਆ ਤੇ ਜਦੋਂ ਪਰਮੇਸ਼ਵਰ ਦਾ ਕ੍ਰੋਧ ਭੜਕਦਾ ਕਿਹਦੇ ਕਬਜ਼ੇ 'ਚ ਆਉਂਦੀਆਂ? ਸ਼ੈਤਾਨ ਦੇ ਕਬਜ਼ੇ 'ਚ। ਵਿਫਤਾ, ਬਿਮਾਰੀ, ਪਰੇਸ਼ਾਨੀ, ਤੰਗੀ, ਬਹੁਤ ਸਾਰੀਆਂ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਕਿ ਨੁਕਸਾਨ ਤੇ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਤੇ ਇਜ਼ਰਾਈਲੀਆਂ ਦਾ ਵੀ ਇਦਾਂ ਹੀ ਹਾਲਾਤ ਬਣ ਗਏ ਸੀ। ਇਜ਼ਰਾਈਲੀਆਂ ਦਾ ਵੀ ਨੁਕਸਾਨ ਤੇ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਸੀ। ਔਰ ਵਚਨ ਦੇ ਵਿੱਚ ਲਿਖਿਆ ਕਿ ਇਜ਼ਰਾਈਲੀ ਉਹ ਲੋਕ ਸੀ ਜਿਹੜੇ ਕਿ ਯਰੀਹੋ ਦੀ ਦੀਵਾਰ ਨੂੰ ਜਿਹੜੀ ਟੁੱਟੀ ਨਹੀਂ ਸੀ ਕਦੇ। ਪਰਮੇਸ਼ਵਰ ਦੇ ਪਿਆਰੇ, ਉਹਨਾਂ ਨੇ ਯਰੀਹੋ ਦੀ ਦੀਵਾਰ ਖੁਦਾ ਦੇ ਅੱਗੇ ਦੁਆਵਾਂ ਕਰ ਕਰਕੇ, ਖੁਦਾ ਦੇ ਦਾਸ ਯਹੋਸ਼ੂਆ ਦੀ ਮੰਨ ਕੇ ਤੇ ਯਰੀਹੋ ਦੀ ਦੀਵਾਰ ਟੁੱਟ ਗਈ ਸੀ ਉੱਥੇ। ਯਰੀਹੋ ਉਹ ਸੀ, ਯਰੀਹੋ ਦੇ ਲੋਕ ਉਹ ਸੀ, ਅਜ਼ਰਾਈਲੀ ਲੋਕ ਉਹ ਸੀ, ਪਰਮੇਸ਼ਵਰ ਦੇ ਲੋਕ ਉਹ ਸੀ ਜਿਹੜੇ ਲਿਖਿਆ ਕਿ ਯੋਧੇ ਤੇ ਸੂਰਬੀਰ ਸੀਗੇ। ਕੌਣ ਸੀ ਜੀ ਇਹ? ਯੋਧੇ, ਸੂਰਬੀਰ, ਬਹੁਤ ਤਕੜੇ ਲੋਕ ਸੀ ਇਹ। ਪਰ ਜਦੋਂ ਇਹਨਾਂ ਨੇ ਗੁਨਾਹ ਕੀਤਾ, ਜਦੋਂ ਯਹੋਵਾ ਦੇ ਸਨਮੁਖ ਇਹਨਾਂ ਨੇ ਬੁਰਾਈ ਕੀਤੀ, ਉਦੋਂ ਇਹਨਾਂ ਦਾ ਜ਼ੋਰ, ਇਹਨਾਂ ਦਾ ਬਲ ਕੁਛ ਨਹੀਂ ਕਰ ਪਾਇਆ। ਮਦਿਆਨੀਆਂ ਦੇ ਕਬਜ਼ੇ ਵਿੱਚ ਸੱਤ ਸਾਲਾਂ ਦੇ ਲਈ, ਸੱਤ ਵਰਿਆਂ ਦੇ ਲਈ ਹੋ ਗਏ। ਅੱਜ ਜਦੋਂ ਕਲੀਸਿਆ ਦੇ ਕੋਲੇ ਬਹੁਤ ਕੁਝ ਹੁੰਦਾ, ਪਰਮੇਸ਼ਵਰ ਬੜਾ ਆਸ਼ੀਸ਼ ਦਿੰਦਾ, ਪ੍ਰਭੂ ਬੜੀ ਕਿਰਪਾ ਕਰਦਾ ਤੇ ਬੜਾ ਹੀ ਤੰਦਰੁਸਤ ਹੁੰਦੇ ਆ, ਬੜਾ ਪਰਮੇਸ਼ਵਰ ਦੀ ਕਿਰਪਾ ਹੁੰਦੀ ਆ। ਪਰ ਜਦੋਂ ਖੁਦਾ ਨਿਰਾਸ਼ ਹੁੰਦਾ ਨਾ, ਉਦੋਂ ਸਾਰਾ ਕੁਝ ਹੀ ਉਲਟ ਫੁਲਟ ਹੋ ਜਾਂਦਾ ਕੰਮ ਫਿਰ। ਹਾਲੇਲੂਇਆ। ਜਦੋਂ ਪ੍ਰਭੂ ਨਿਰਾਸ਼ ਹੁੰਦਾ ਨਾ, ਇਜ਼ਰਾਈਲੀਆਂ ਦੇ ਨਾਲ ਨਿਰਾਸ਼, ਕਿਉਂਕਿ ਦੇਖੋ ਮਦਿਆਨੀ ਜਿਹੜੇ ਉਹ ਇਜ਼ਰਾਈਲੀਆਂ ਤੋਂ, ਪਰਮੇਸ਼ਵਰ ਦੇ ਲੋਕਾਂ ਤੋਂ ਕੀ ਕਰਦੇ ਸੀ? ਡਰਦੇ ਸੀ। ਕੀ ਕਰਦੇ ਸੀ ਜੀ? ਡਰ ਕੇ ਰਹਿੰਦੇ ਸੀ, ਕਿਉਂਕਿ ਇਜ਼ਰਾਈਲੀਆਂ ਇਜ਼ਰਾਈਲੀ ਜਿਹੜੇ ਪਾਸੇ ਚਲੇ ਜਾਂਦੇ ਸੀ, ਜਿੱਥੇ ਜਿਹੜੇ ਸ਼ਹਿਰ ਨੂੰ ਜਿੱਤਣਾ ਹੁੰਦਾ ਸੀ, ਜਿਹੜੇ ਰਾਜੇ ਨੂੰ ਜਿੱਤਣਾ ਹੁੰਦਾ ਸੀ, ਜਿੱਧਰ ਨੂੰ ਕਬਜ਼ਾ ਕਰਨ ਜਾਂਦੇ ਤੇ ਇਜ਼ਰਾਈਲੀਆਂ ਦੇ ਹੱਥ ਵਿੱਚ ਹੁੰਦਾ ਤੁਰਿਆ ਜਾਂਦਾ ਸੀ। ਇਜ਼ਰਾਈਲੀਆਂ ਤੇ ਬਹੁਤ ਵੱਡੀ ਪਰਮੇਸ਼ਰ ਦੀ ਬਰਕਤ ਸੀ, ਕਿਰਪਾ ਸੀ। ਪਰ ਜਦੋਂ ਇਹਨਾਂ ਨੇ ਗੁਨਾਹ ਕੀਤਾ, ਜਦੋਂ ਇਹਨਾਂ ਨੇ ਪਰਮੇਸ਼ਵਰ ਦੇ ਸਨਮੁਖ ਬੁਰਾਈ ਕੀਤੀ, ਜਦੋਂ ਇਜ਼ਰਾਈਲੀਆਂ ਨੇ ਯਹੋਵਾ ਨੂੰ ਨਿਰਾਸ਼ ਕਰ ਲਿਆ, ਪਰਮੇਸ਼ਵਰ ਨੂੰ ਨਾਰਾਜ਼ ਕਰ ਲਿਆ, ਉਦੋਂ ਇਹ ਯੋਧੇ ਸੂਰਬੀਰ ਮਦਿਆਨੀਆਂ ਤੋਂ ਡਰਨਾ ਸ਼ੁਰੂ ਹੋ ਗਏ। ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਯਹੋਵਾ ਨੇ ਸੱਤ ਵਰਿਆਂ ਦੇ ਲਈ ਮਦਿਆਨੀਆਂ ਦੇ ਕਬਜ਼ੇ ਵਿੱਚ ਇਹਨਾਂ ਨੂੰ ਕਰ ਦਿੱਤਾ। ਅੱਜ ਜਿਹੜੇ ਕਲੀਸਿਆ ਵਾਲੇ ਭੈਣ ਭਾਈ ਸਹੀ ਨਹੀਂ ਨਾ ਚੱਲਦੇ, Bible ਨਹੀਂ ਪੜ੍ਹਦੇ, ਦੁਆ ਪ੍ਰਾਰਥਨਾ ਨਹੀਂ ਕਰਦੇ, ਚਰਚ ਨਹੀਂ ਜਾਂਦੇ, ਸਹੀ ਨਹੀਂ ਚੱਲਦੇ ਖੁਦਾ ਦੇ ਨਾਲ ਰਿਸ਼ਤਾ ਬਣਾ ਕੇ, ਤੇ ਚਾਹੇ ਮਦਿਆਨੀਆਂ ਦੇ ਕਬਜ਼ੇ 'ਚ ਨਹੀਂ ਆ, ਪਰ ਅੱਜ ਸ਼ੈਤਾਨ ਦੇ ਕਬਜ਼ੇ 'ਚ ਜ਼ਰੂਰ ਆ ਜਾਂਦੇ ਆ। ਉਹਨਾਂ ਦੇ ਮਾੜੇ ਹਾਲਾਤ, ਘਰ 'ਚ ਲੜਾਈ, ਕਲੇਸ਼, ਗਾਲਾਂ, ਨਸ਼ੇ, ਬਹੁਤ ਸਾਰੇ ਇਹੋ ਜਿਹੀਆਂ ਸਮੱਸਿਆਵਾਂ ਦੇ ਵਿੱਚ ਘਿਰ ਜਾਂਦੇ ਆ ਕਿ ਇੱਧਰ ਨੁਕਸਾਨ ਹੋ ਗਿਆ ਜੀ, ਇੱਧਰ ਪੈਸੇ ਲਾ ਦਿਓ, ਇੱਧਰ ਨੁਕਸਾਨ ਹੋ ਗਿਆ, ਇੱਧਰ ਪੈਸੇ ਲਾ ਦਿਓ। ਇਦਾਂ ਦੇ ਹਾਲਾਤ ਬਣਨੇ ਸ਼ੁਰੂ ਹੋ ਜਾਂਦੇ ਆ। ਬੇਸ਼ੱਕ ਦੀ ਅੱਜ ਮਦਿਆਨੀਆਂ ਦੇ ਕਬਜ਼ੇ 'ਚ ਨਹੀਂ ਹੈ, ਪਰ ਸ਼ੈਤਾਨ ਆਪਣੇ ਕਬਜ਼ੇ 'ਚ ਕਰਦਾ ਅੱਜ ਕਲੀਸਿਆ ਨੂੰ। ਕਦੋਂ ਕਰਦਾ? ਜਦੋਂ ਪਰਮੇਸ਼ਵਰ ਦੇ ਪਿਆਰਿਓ ਕੀ ਕਰਦੇ ਨੇ? ਪਰਮੇਸ਼ਵਰ ਦਾ ਸ਼ੁਕਰਾਨਾ ਕਰਨਾ ਬੰਦ ਕਰ ਦਿੰਦੇ। ਜਦੋਂ ਪਰਮੇਸ਼ਵਰ ਦੀਆਂ ਦਿੱਤੀਆਂ ਬਰਕਤਾਂ ਦੇ ਲਈ ਧੰਨਵਾਦ ਕਰਨਾ ਬੰਦ ਕਰ ਦਿੰਦੇ ਆ। ਜਦੋਂ ਚਰਚ ਜਾਣਾ ਦੂਰ ਲੱਗਣ ਲੱਗ ਜਾਂਦਾ, ਜਦੋਂ ਰਾਤ ਨੂੰ ਬੰਦਗੀ ਹੁੰਦੀ ਆ, ਕਿਤੇ ਜਾਣਾ ਹੋਵੇ ਨਹੀਂ, ਟਾਈਮ ਮਾੜਾ, ਮਾਹੌਲ ਖਰਾਬ, ਜਦੋਂ ਦਿਮਾਗ ਖਰਾਬ ਹੋ ਜਾਂਦਾ, ਪੰਜਾਬੀ 'ਚ ਕੀ ਹੋ ਜਾਂਦਾ ਜੀ? ਦਿਮਾਗ ਖਰਾਬ। ਤੇ ਫਿਰ ਜਦੋਂ ਰੱਬ ਦਾ ਦਿਮਾਗ ਖਰਾਬ ਹੁੰਦਾ, ਉਦੋਂ ਉਲਟ ਸਾਰਾ ਕੁਝ ਹੀ ਉਲਟ ਫੁਲਟ ਹੋ ਜਾਂਦਾ ਕੰਮ। ਜਦੋਂ ਰੱਬ ਦਾ ਦਿਮਾਗ ਖਰਾਬ ਹੁੰਦਾ ਨਾ, ਉਦੋਂ ਸੌ ਕਰੋੜ ਵਾਲਾ ਵੀ ਰੋਡ ਤੇ ਆ ਜਾਂਦਾ।
ਕਹਿੰਦੇ ਹੁੰਦੇ ਨਾ ਕਰੋੜਪਤੀ ਰੋੜਪਤੀ ਬਣ ਜਾਂਦੇ ਆ, ਉਦੋਂ ਪਤਾ ਹੀ ਨਹੀਂ ਲੱਗਦਾ। ਪਰਮੇਸ਼ਵਰ ਦੀ ਬੜੀ ਭੈੜੀ ਭਿਆਨਕ ਲਿਖਿਆ ਕਿ ਉਹ ਭਸਮ ਕਰਨ ਵਾਲਾ ਤੇ ਪਿਆਰ ਕਰਨ ਵਾਲੇ, ਲਿਖਿਆ ਕਿ ਪਰਮੇਸ਼ਵਰ ਜਿਹੜਾ ਪਿਆਰ ਕਰਨ ਵਾਲਾ ਵੀ ਹੈ ਤੇ ਭਸਮ ਕਰਨ ਵਾਲੀ ਅੱਗ ਵੀ ਹੈ। ਉਹਦੇ ਗੁੱਸੇ ਤੋਂ ਬਚਣਾ ਚਾਹੀਦਾ ਖੁਦਾ ਦੇ ਲੋਕੋ। ਪਰ ਇਜ਼ਰਾਈਲੀ ਬਚੇ ਨਹੀਂ। ਇਜ਼ਰਾਈਲੀਆਂ ਨੂੰ ਅਗਾਹ ਕੀਤਾ ਸੀ, ਬਚੇ ਨਹੀਂ। ਇਹਨਾਂ ਨੇ ਆਖਿਆ ਸਾਨੂੰ ਕੌਣ ਹਰਾ ਸਕਦਾ? ਇਹਨਾਂ ਨੇ ਆਖਿਆ ਲੈ ਅਸੀਂ ਇੰਨੇ ਯੋਧੇ ਸੂਰਬੀਰ, ਸਾਡੇ ਕੋਲ ਇੰਨੀ ਟੈਕਨੋਲੋਜੀ, ਸਾਡੇ ਕੋਲ ਇੰਨਾ ਕੁਛ। ਇਹਨਾਂ ਨੇ ਆਖਿਆ ਸਾਨੂੰ ਕੌਣ ਹਰਾ ਸਕਦਾ? ਪਰ ਇਹਨਾਂ ਨੇ ਜਦੋਂ ਪਰਮੇਸ਼ਰ ਦੇ ਸਨਮੁਖ ਪਾਪ ਕੀਤਾ ਨਾ, ਪਰਮੇਸ਼ਰ ਦੇ ਸਨਮੁਖ ਬੁਰਾਈ ਕੀਤੀ, ਪਰਮੇਸ਼ਰ ਦੇ ਸਨਮੁਖ ਇਹਨਾਂ ਨੇ ਵਚਨ ਦੇ ਵਿੱਚ ਲਿਖਿਆ ਕਿ ਇੱਕ ਵਾਰ ਨਹੀਂ ਬਾਰ-ਬਾਰ ਬੁਰਾਈ ਕੀਤੀ ਤੇ ਪਰਮੇਸ਼ਰ ਦਾ ਗੁੱਸਾ ਇਹਨਾਂ ਤੇ ਭੜਕ ਗਿਆ ਫਿਰ। ਔਰ ਕਿੱਥੇ ਤਾਂ ਇਜ਼ਰਾਈਲੀਆਂ ਤੋਂ ਦੂਸਰੇ ਮਦਿਆਨੀ ਅਮਾਲੋਕੀ ਜਿਹੜੇ ਪੂਰਬੀ ਲੋਕ ਸੀ ਉਹ ਲੁੱਕ ਕੇ ਰਹਿੰਦੇ ਸੀ, ਆਈ ਦੇ ਲੋਕ ਲੁੱਕ ਕੇ ਰਹਿੰਦੇ ਸੀ ਇਜ਼ਰਾਈਲੀਆਂ ਤੋਂ, ਪਰਮੇਸ਼ਰ ਦੇ ਲੋਕਾਂ ਤੋਂ, ਤੇ ਕਿੱਥੇ ਇਹ ਲੋਕ ਰਹੇ ਆ। ਵਚਨ ਦੇ ਵਿੱਚ ਲਿਖਿਆ ਕਿ ਇਹਨਾਂ ਨੇ ਲੁਕਣ ਦੇ ਲਈ ਪਹਾੜਾਂ ਦੇ ਵਿੱਚ ਗੁਫਾਵਾਂ ਬਣਾ ਲਈਆਂ, ਘੋਰੇ ਬਣਾ ਲਏ। ਇਜ਼ਰਾਈਲੀਆਂ ਨੇ ਇਜ਼ਰਾਈਲੀਆਂ ਨੇ ਘੋਰੇ ਬਣਾ ਲਏ ਲੁਕਣ ਦੇ ਲਈ। ਲੁਕਦੇ ਫਿਰਦੇ ਆ ਤੇ ਪਤਾ ਕੀ ਕਹਿੰਦੇ ਆ? ਕਹਿੰਦੇ ਕਿਤੇ ਇੱਥੇ ਮਦਿਆਨੀ ਨਾ ਆ ਜਾਣ, ਕਿਤੇ ਇੱਥੇ ਅਮਾਲੋਕ ਅਮਾਲਕੀ ਲੋਕ, ਪੂਰਬੀ ਲੋਕ ਨਾ ਆ ਜਾਣ, ਕਿਤੇ ਲੁਕਦੇ ਫਿਰਦੇ ਨੇ। ਤੇ ਅੱਜ ਜਿਹੜੇ ਸਹੀ ਨਹੀਂ ਨਾ ਚੱਲਦੇ ਪ੍ਰਾਰਥਨਾ ਦੇ ਵਿੱਚ, ਵਿਸ਼ਵਾਸ ਵਿੱਚ, ਦੁਆ ਪ੍ਰਾਰਥਨਾ ਨਹੀਂ ਕਰਦੇ, Bible ਨਹੀਂ ਪੜ੍ਹਦੇ, ਚਰਚ ਨਹੀਂ ਜਾਂਦੇ, ਉਹ ਵੀ ਅੱਜ ਲੁਕਦੇ ਫਿਰਦੇ ਆ। ਸਾਡੇ ਫਲਾਣੇ ਰਿਸ਼ਤੇਦਾਰ ਨੂੰ ਫਲਾਨੀ ਬਿਮਾਰੀ ਲੱਗ ਗਈ, ਕਿਤੇ ਮੈਨੂੰ ਨਾ ਲੱਗ ਜੇ। ਸਾਡੇ ਫਲਾਨਿਆਂ ਦੇ ਸਾਡਾ ਐਂ ਹੋ ਗਿਆ ਉਹਨਾਂ ਦਾ ਤੇ ਐਂ ਕਿਤੇ ਸਾਡਾ ਨਾ ਹੋ ਜੇ। ਕਿਉਂ ਲੁਕਦੇ ਫਿਰਦੇ ਅੱਜ? ਪਰ ਜੇ ਅਸੀਂ ਖੁਦਾ ਦੀ ਨਜ਼ਰ 'ਚ ਸਹੀ ਹੋਈਏ ਨਾ, ਖੁਦਾ ਦੀ ਨਜ਼ਰ ਦੇ ਵਿੱਚ ਅਸੀਂ ਜਿਵੇਂ Bible ਕਹਿੰਦੀ ਹੈ, ਖੁਦਾ ਦਾ ਕਲਾਮ ਦੱਸਦਾ, ਇਦਾਂ ਕਰਦੇ ਹੋਈਏ, ਫੇਰ ਨਹੀਂ ਅਸੀਂ ਡਰਦੇ। ਫਿਰ ਸ਼ੈਤਾਨ ਤੋਂ ਅਸੀਂ ਡਰ ਨਹੀਂ ਸਕਦੇ, ਫਿਰ ਬਿਮਾਰੀ ਤੋਂ, ਪਰੇਸ਼ਾਨੀ, ਸਮੱਸਿਆ ਤੋਂ ਕਦੇ ਵੀ ਡਰ ਨਹੀਂ ਸਕਦੇ, ਬਲਕਿ ਸਮੱਸਿਆ ਦੇ ਸਾਹਮਣੇ, ਬਿਮਾਰੀ ਦੇ ਸਾਹਮਣੇ ਅੜ ਕੇ ਖੜਨ ਵਾਲੇ ਬਣ ਜਾਂਗੇ ਅਸੀਂ। ਹਾਲੇਲੂਇਆ। ਫਿਰ ਡਰ ਨਹੀਂ ਸਕਦੇ ਅਸੀਂ। ਹੁਣ ਇਹ ਪਰਮੇਸ਼ਵਰ ਦੇ ਇਜ਼ਰਾਈਲੀ ਲੋਕ ਇਹ ਕਿਉਂ ਲੁਕਦੇ ਫਿਰਦੇ ਆ? ਕਿਉਂਕਿ ਇਹਨਾਂ ਨੇ ਬੁਰਾਈ ਕੀਤੀ ਆ। ਇਹ ਬੁਰਾਈ ਕੀਤੀ ਹੋਈ ਹੈ ਯਹੋਵਾ ਦੇ ਸਨਮੁਖ, ਇਸ ਕਰਕੇ ਪ੍ਰਭੂ ਦਾ ਗੁੱਸਾ ਇਹਨਾਂ ਦੇ ਉੱਤੇ ਭੜਕਿਆ ਹੋਇਆ ਹੈ ਜੀ। ਹਾਲੇਲੂਇਆ। ਅੱਜ ਕਲੀਸਿਆ ਤੇ ਜਦੋਂ ਗੁੱਸਾ ਭੜਕਦਾ ਨਾ, ਬਹੁਤ ਭੈੜੀ ਹੁੰਦੀ ਜੇ। ਉਦੋਂ ਮਨ ਬੜਾ ਪਰੇਸ਼ਾਨ ਹੁੰਦਾ, ਦੁਖੀ ਹੁੰਦਾ, ਕਾਸ਼ ਕਿ ਇਹਨਾਂ ਨੇ ਵਚਨ ਨੂੰ ਮੰਨਿਆ ਹੁੰਦਾ, ਕਾਸ਼ ਕਿ ਇਹਨਾਂ ਨੇ ਖੁਦਾ ਤੇਰੇ ਵਚਨ ਨੂੰ ਪਹਿਲ ਦਿੱਤੀ ਹੁੰਦੀ, ਕਾਸ਼ ਕਿ ਪ੍ਰਭੂ ਜੀ ਇਹਨਾਂ ਨੇ ਦੁਆ ਕੀਤੀ ਹੁੰਦੀ, ਕਾਸ਼ ਕਿ ਪ੍ਰਭੂ ਜੀ ਇਹਨਾਂ ਨੇ ਚਰਚ ਵਿੱਚ ਆਏ ਹੁੰਦੇ, ਤੇਰੇ ਅੱਗੇ ਘੁੱਟਨੇ ਟੇਕੇ ਹੁੰਦੇ। ਉਦੋਂ ਮਨ ਆਪਦਾ ਬੜਾ ਪਰੇਸ਼ਾਨ ਹੁੰਦਾ, ਕਿਉਂਕਿ ਪ੍ਰਭੂ ਕਿਸੇ ਨੂੰ ਵੀ ਦੁੱਖ ਦੇ ਕੇ ਖੁਸ਼ ਨਹੀਂ ਹੈ। ਪਰ ਸਾਡਾ ਮਨ ਬੜਾ ਪਰੇਸ਼ਾਨ ਹੁੰਦਾ ਹੈ ਜਦੋਂ ਕਿਸੇ ਭੈਣ ਭਾਈ ਦਾ, ਕਲੀਸਿਆ ਵਾਲੇ ਦਾ ਨੁਕਸਾਨ ਹੁੰਦਾ ਨਾ, ਕੋਈ ਨਾ ਕੋਈ ਘਟਨਾ ਵਾਪਰ ਜਾਂਦੀ, ਕੋਈ ਨਾ ਕੋਈ ਭਸੂੜੀ 'ਚ ਕੋਈ ਇਹੋ ਜਿਹੀ ਪ੍ਰੋਬਲਮ ਵਿੱਚ ਫਸ ਜਾਂਦੇ ਆ, ਉਦੋਂ ਬੜਾ ਮਨ ਪਰੇਸ਼ਾਨ ਹੁੰਦਾ ਸਾਡਾ, ਮਨ ਮਨ ਦੁਖੀ ਹੁੰਦਾ ਉਦੋਂ ਵੀ ਮਨਾ ਕਿਤੇ ਇਹਨਾਂ ਨੇ ਤੇਰੇ ਵਚਨ ਨੂੰ ਸਹੀ ਮੰਨਿਆ ਹੁੰਦਾ, ਕਿਤੇ ਇਹਨਾਂ ਨੇ ਤੇਰੇ ਵਚਨ ਨੂੰ ਕੁਝ ਜਾਣਿਆ ਹੁੰਦਾ। ਪਰ ਲਿਖਿਆ ਕਿ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਸੀ ਇਜ਼ਰਾਈਲੀਆਂ ਦਾ, ਤੇ ਅੱਜ ਦੇ ਲੋਕਾਂ ਦਾ ਵੀ ਇਜ਼ਰਾਈਲੀ ਅੱਜ ਦੇ ਇਜ਼ਰਾਈਲੀਆਂ ਦਾ ਵੀ ਦਿਮਾਗ ਖਰਾਬ ਹੁੰਦਾ ਜੀ। ਤੇ ਪਰ ਖੁਦਾ ਦੇ ਲੋਕੋ, ਸਾਨੂੰ ਖੁਦਾ ਤੋਂ ਡਰ ਕੇ ਰਹਿਣਾ ਚਾਹੀਦਾ, ਕਿਉਂਕਿ ਤੁਹਾਡਾ ਦਿਮਾਗ ਖਰਾਬ ਹੋਇਆ ਤਾਂ ਚੱਲ ਜਾਊ, ਪਰ ਜੇ ਖੁਦਾ ਦਾ ਦਿਮਾਗ ਖਰਾਬ ਹੋ ਗਿਆ ਫੇਰ ਸਾਰਾ ਕੁਝ ਉਲਟ ਪੁਲਟ ਹੋ ਜਾਊਗਾ। ਫੇਰ ਨਾ ਕਹਿ ਦਿਓ ਕਿ ਅਸੀਂ masih ਨੂੰ ਮੰਨਦੇ ਸੀ। ਭੈੜੀ ਬਹੁਤ ਕਰਨੀ ਆ ਪ੍ਰਭੂ ਨੇ। ਵਚਨ ਦੇ ਵਿੱਚ ਲਿਖਿਆ, ਉਹ ਕਹਿੰਦਾ ਮੈਂ ਤਿਜੋਰੀਆਂ ਦੇ ਵਿੱਚੋਂ ਕੱਢ ਲਿਆਉਣਾ, ਕਹਿੰਦਾ ਫਿਰ ਮੈਂ ਹਜ਼ਈ ਦੀ ਕਿਤਾਬ ਵਿੱਚ ਲਿਖਿਆ ਹੋਇਆ ਪਹਿਲਾਂ ਹੀ ਇਹ, ਪੜ੍ਹ ਲਿਓ ਘਰੇ ਜਾ ਕੇ। ਹਾਲੇਲੂਇਆ। ਪਰਮੇਸ਼ਵਰ ਨਹੀਂ ਫਿਰ ਬਖਸ਼ਦਾ ਕਿਸੇ ਨੂੰ, ਪਰ ਜੇ ਤੁਸੀਂ ਆਪਣੇ ਆਪ ਨੂੰ ਹੰਬਲ ਕੀਤਾ, ਹਲੀਮ ਕੀਤਾ, ਨਮਰ ਕੀਤਾ ਔਰ ਖੁਦਾ ਦੇ ਅੱਗੇ ਘੁਟਨੇ ਟੇਕੇ, ਤਾਂ ਫਿਰ ਖੁਦਾ ਦੇ ਲੋਕੋ ਪਰਮੇਸ਼ਵਰ ਦਇਆ ਕਰਨ ਵਾਲਾ ਵੀ ਦਇਆ, ਉਹ ਦਇਆ ਦਾ ਧਨੀ ਕਿਹਾ ਜਾਂਦਾ ਉਸ ਨੂੰ, ਉਹ ਦਇਆ ਵੀ ਬੜੀ ਛੇਤੀ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਹੁਣ ਇਹ ਇਜ਼ਰਾਈਲੀ ਪਰਮੇਸ਼ਵਰ ਦੇ ਲੋਕ ਲੁਕਦੇ ਫਿਰਦੇ ਜੇ, ਤੇ ਪਤਾ ਲਿਖਿਆ ਵਚਨ ਦੇ ਵਿੱਚ ਜਦੋਂ ਇਜ਼ਰਾਈਲੀ ਫਸਲਾਂ ਬੀਜਦੇ ਤੇ ਅਮਾਲੋਕੀ ਦੇ ਜਿਹੜੇ ਲੋਕ ਸੀ ਤੇ ਪੂਰਬੀ ਲੋਕ ਸੀ ਨਾ, ਤੇ ਮਦਿਆਨੀ ਲੋਕ ਕੀ ਕਰਦੇ ਸੀ, ਉਹਨਾਂ ਦੀਆਂ ਫਸਲਾਂ ਆ ਕੇ ਤਬਾਹ ਕਰ ਜਾਂਦੇ। ਤੇ ਵਚਨ ਦੇ ਵਿੱਚ ਲਿਖਿਆ ਉੱਥੇ ਅਨਾਜ ਹੋਣ ਹੀ ਦਿੰਦੇ ਨਹੀਂ ਸੀ। ਕਿਵੇਂ, ਕਾਹਦੇ ਨਾਲ ਤਬਾਹ ਕਰਦੇ ਸੀ ਫਸਲਾਂ? ਲਿਖਿਆ ਕਿ ਉਹ ਆਪਦੇ ਯਾਨੀ ਕਿ ਜੋ ਉਹਨਾਂ ਕੋਲੇ ਮਾਲ ਡੰਗਰ ਹੁੰਦਾ ਸੀ, ਜੋ ਉਹਨਾਂ ਕੋਲੇ ਉਸ ਟਾਈਮ ਦੇ ਇੱਜੜ ਹੁੰਦਾ ਸੀ, ਉਹ ਸਾਰੇ ਦਾ ਸਾਰਾ ਲਿਆ ਕੇ ਪੈਲੀ 'ਚ ਛੱਡ ਦਿੰਦੇ ਸੀ, ਪੈਲੀ ਦੇ ਵਿੱਚ ਛੱਡ ਦਿੰਦੇ ਸੀ। ਤੇ ਲਿਖਿਆ ਵਚਨ ਦੇ ਵਿੱਚ ਤੇ ਇਜ਼ਰਾਈਲੀ ਲੁੱਕ ਕੇ ਬਹਿ ਜਾਂਦੇ ਤੇ ਵੇਖੀ ਜਾਂਦੇ ਕਿ ਸਾਡੀਆਂ ਫਸਲਾਂ ਤਬਾਹ ਕਰ ਰਹੇ ਆ। ਡਰਦੇ ਬਾਹਰ ਨਹੀਂ ਨਿਕਲਦੇ ਸੀ, ਉਹਨਾਂ ਨੂੰ ਪਤਾ ਸੀ ਜੇ ਬਾਹਰ ਨਿਕਲਾਂਗੇ ਤਾਂ ਵੱਢ ਸੁੱਟਣਗੇ, ਬਾਹਰ ਨਿਕਲਾਂਗੇ ਤਾਂ ਸਾਨੂੰ ਬਖਸ਼ਣਾ ਨਹੀਂ ਹੈ। ਇਸ ਕਰਕੇ ਉਹ ਲੁਕੇ ਹੋਏ ਵੇਖਦੇ ਰਹਿੰਦੇ ਵੀ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਸਾਡਾ ਸਾਡੀ ਤਾਂ ਤਬਾਹੀ ਹੋ ਰਹੀ ਹੈ। ਔਰ ਇੱਕ ਸਾਲ ਤਬਾਹੀ ਨਹੀਂ, ਕਿਸਾਨ ਦੀ ਇੱਕ ਸਾਲ ਫਸਲ ਨਾ ਨਾ ਹੋਵੇ, ਕਿਸਾਨ ਦੀ ਇੱਕ ਹੀ ਸਾਲ ਫਸਲ ਨਾ ਹੋਵੇ, ਜਿਹੜਾ ਕਰਜ਼ਾ ਸਿਰ ਹੋ ਜਾਂਦਾ ਉਹਨੂੰ ਲਾਹੁਣਾ ਔਖਾ ਹੋ ਜਾਂਦਾ ਇੱਕ ਹੀ ਸਾਲ ਦੇ ਵਿੱਚ। ਤੇ ਇਹਨਾਂ ਦੀਆਂ ਤਾਂ ਸੱਤ ਵਰੇ ਫਸਲਾਂ ਹੀ ਨਹੀਂ ਹੋਣ ਦਿੱਤੀਆਂ। ਕਿੰਨੇ ਵਰੇ ਜੀ? ਸੱਤ ਵਰਿਆਂ ਤੱਕ ਫਸਲ ਹੀ ਨਹੀਂ ਹੋਈ ਇਹਨਾਂ ਦੀ, ਕਿਉਂਕਿ ਮਦਿਆਨੀ ਆ ਕੇ ਨੁਕਸਾਨ ਕਰ ਜਾਂਦੇ ਫਸਲਾਂ ਦੇ ਵਿੱਚ। ਔਰ ਵਚਨ ਦੇ ਵਿੱਚ ਲਿਖਿਆ ਹੈ ਕਿ ਉਹ ਇੰਨੇ ਕੁ ਜ਼ਿਆਦੇ ਗਰੀਬ ਹੋ ਗਏ, ਇੰਨੇ ਕੁ ਨਿਰਧਨ ਹੋ ਗਏ ਕਿ ਲਿਖਿਆ ਕਿ ਉਹ ਅਤੀ ਗਰੀਬ ਹੋ ਗਏ। ਹਾਲੇਲੂਇਆ। ਕਿੰਨੇ ਹੋ ਗਏ ਜੀ? ਅਤ ਗਰੀਬ। ਪਹਿਲਾਂ ਤਾਂ ਨਹੀਂ ਗਰੀਬ ਸੀ, ਬਹੁਤ ਵਧਾਇਆ ਸੀ, ਬੜੀ ਬਰਕਤ ਸੀ, ਪਰ ਲਿਖਿਆ ਕਿ ਮਦਿਆਨੀਆਂ ਦੇ ਕਾਰਨ ਅਤ ਗਰੀਬ ਹੋ ਗਏ ਪਰਮੇਸ਼ਵਰ ਦੇ ਲੋਕ।
ਹੁਣ ਦੇਖੋ, ਇਹ ਚੰਗੀ ਗੱਲ ਥੋੜ੍ਹੀ ਆ ਕਿ ਸ਼ੈਤਾਨ ਦੇ ਡਰ ਦੇ ਕਾਰਨ ਅੱਜ ਦੇ ਪ੍ਰਭੂ ਦੇ ਲੋਕ ਕਿ ਸ਼ੈਤਾਨ ਦੀ ਮਾਰ ਖਾ ਕੇ ਤੇ ਪਰਮੇਸ਼ਰ ਨੂੰ ਨਿਰਾਸ਼ ਕਰਕੇ ਆਤੀ ਵਿਪਤਾ ਦੇ ਵਿੱਚ ਫਸ ਜਾਣ, ਅਤ ਗਰੀਬੀ, ਬਿਮਾਰੀ, ਤੰਗੀ ਵਿੱਚ ਫਸ ਜਾਣ, ਅਤ ਪਰੇਸ਼ਾਨੀ ਵਿੱਚ ਫਸ ਜਾਣ।